ਅਸੀਂ ਕਿਉਂ ਪਾਲੀਏ ਇਹਨਾਂ ਨੂੰ ਜਿਨ੍ਹਾਂ ਨੇ ਭੇਜਣੀਆਂ ਨੇ? ਮੁਰਗਾ ਖਾਂਦੇ ਹੋ, ਮੱਛੀਆਂ ਖਾਂਦੇ ਹੋ, ਸਾਰੇ ਖਾਂਦੇ ਆ ਨਾ, ਕਿੱਥੋਂ ਆਉਂਦੀਆਂ ਨੇ? ਮੈਂ ਮੁਰਗਿਆਂ ਦੀ ਫਾਰਮਿੰਗ ਕਰਦਾ, ਮੈਂ ਬੱਕਰਿਆਂ ਦੀ ਫਾਰਮਿੰਗ ਵੀ ਕਰਦਾ, ਮੇਰੇ ਲੱਖਾਂ ਭਰਾ ਇਸ ਸਮਾਜ ਦੇ ਕਰਦੇ ਹੋਣਗੇ। ਇੱਕ ਹੋਰ ਚੀਜ਼, ਜੋ ਉਪਜੇ ਸੋ ਵਿਣਸ ਹੈ, ਜਿਹੜਾ ਪੈਦਾ ਹੋ ਗਿਆ ਉਹਨੇ ਮਰਨਾ ਹੈ ਨਾ। ਇਹ ਕਾਓ ਦੀ ਮੈਨੂੰ ਫੋਟੋ ਖਿੱਚ ਕੇ ਭੇਜ ਦਿਓ, ਕਿਤੇ ਵੀ ਅਪਲੋਡ ਕਰ ਦਿਓ, ਇਹ ਕੁਦਰਤੀ ਮੌਤ ਕਿਤੇ ਮਰੀ ਪਈ ਹੋਵੇ। ਕਿੱਥੇ ਜਾਂਦੀ ਹੈ, ਕਿੱਥੋਂ ਆਉਂਦੀ ਹੈ ਤੇ ਕਿੱਥੇ ਜਾਂਦੀਆਂ ਇਹ? ਮਰਦਾ ਕੌਣ ਹੈ? ਮਰਦੇ ਸਾਡੇ ਜਵਾਕ ਨੇ। ਕੱਲ ਨੂੰ ਮੈਂ ਵੀ ਮਰ ਸਕਦਾ, ਤੁਸੀਂ ਵੀ ਇਸ ਸਮਾਜ ਦੇ ਵਿੱਚੋਂ ਕੋਈ ਵੀ ਐਸੇ ਹਾਦਸੇ ਦਾ ਸ਼ਿਕਾਰ ਹੋ ਸਕਦਾ।
ਜਿਹੜੇ ਛੱਡ ਰਹੇ ਨੇ, ਕਾਰਵਾਈ ਹੋਣੀ ਚਾਹੀਦੀ ਹੈ ਜੀ।
ਕਾਰਵਾਈ ਨਹੀਂ ਹੋਣੀ ਚਾਹੀਦੀ, ਕਾਰਵਾਈ ਤੁਸੀਂ ਕਰੋ, ਸਮਾਜ ਕਰੇ ਕਾਰਵਾਈ। ਸਾਡੇ 25 ਕਿੱਲੇ ਸੜਕ ਕਣਕ ਦੇ ਮੱਚ ਗਏ ਸੀ ਅੱਜ ਤੋਂ ਘੱਟੋ ਘੱਟ 10-12 ਸਾਲ ਪਹਿਲਾਂ। ਮੇਰੇ ਮਨ ਦੇ ਵਿੱਚ ਇੱਕ ਭਾਵਨਾ ਸੀਗੀ, ਮੈਂ ਆਪਦੇ ਚਾਚਾ ਜੀ ਨੂੰ ਕਿਹਾ, ਚਾਚਾ ਜੀ ਬਹੁਤ ਵੱਡਾ ਨੁਕਸਾਨ ਹੋ ਗਿਆ ਅੰਨ ਦਾ, ਆਪਾਂ ਇੱਕ ਪੁੰਨ ਕਰ ਦਈਏ। ਕਹਿੰਦੇ ਕੀ? ਮੈਂ ਕਿਹਾ ਆਪਾਂ 25 ਕਿੱਲੇ ਹੁਣ ਮੱਕਾ ਜਾਂ ਜਵਾਰ ਬੀਜ ਦਿੰਦੇ ਆ, ਇਹ ਆਪਾਂ ਗਊਸ਼ਾਲਾ ਸੁੱਟ ਦਿਆਂਗੇ। ਪਰ ਉਹ ਮੇਰੀ ਬਹੁਤ ਵੱਡੀ ਗਲਤੀ ਸੀ, ਅੱਜ ਮੈਂ ਮੰਨਦਾ। ਠੀਕ ਹੈ, ਕਿਉਂ ਸੁੱਟਦੇ ਆ ਅਸੀਂ, ਕਿਉਂ ਪਾਲੀਏ ਇਹਨਾਂ ਨੂੰ? ਜਿਆਦਾ ਫਰਕ ਇਹ ਸਾਰੀਆਂ ਗਊਸ਼ਾਲਾ 'ਚ ਤਾੜੋ। ਤੁਹਾਨੂੰ ਹੁਣ ਪਤਾ ਲੱਗ ਗਿਆ ਨਾ ਕੌਣ ਜ਼ਿੰਮੇਦਾਰ ਹੈ, ਤੁਸੀਂ ਵੀ ਜ਼ਿੰਮੇਦਾਰ ਹੋ, ਸਾਰਾ ਇੱਕ ਇੱਕ ਬੰਦਾ ਜ਼ਿੰਮੇਦਾਰ ਹੈ ਜਿਹੜਾ ਇੱਥੇ ਇੰਡੀਆ ਦਾ ਵਸਿੰਦਾ ਹੈਗਾ।
ਕਾਓ ਸੈਸ ਦੇ ਨਾਮ ਤੇ ਜਿਹੜਾ ਪੈਸਾ ਇਕੱਠਾ ਸਰਕਾਰਾਂ ਕਰ ਰਹੀਆਂ, ਤੁਹਾਨੂੰ ਕੀ ਲੱਗਦਾ ਕਿ ਉਹ ਸਿਰਫ ਇੱਕ ਪੈਸਾ ਇਕੱਠਾ ਕਰਨ ਦੀ ਸਕੀਮ?
ਪੈਸਾ ਇਕੱਠਾ ਕਰਨ ਦੀ ਸਕੀਮ ਹੈ, ਹੋਰ ਕੁਝ ਨਹੀਂ। ਕਾਓ ਸੈਸ ਜਿਵੇਂ GST state ਦਾ ਤੇ ਸੈਂਟਰ ਦਾ ਬਿੱਲ ਤੇ ਆਉਂਦਾ ਨਾ, ਸਰਕਾਰ ਪਹਿਲਾਂ ਤਾਂ ਇਹ ਕੰਮ ਕਰੇ, ਕਾਓ ਸੈਸ ਜਿੰਨਾ ਸਾਡੇ ਤੋਂ ਕਲੈਕਟ ਕਰਦੀ ਹੈ ਉਹ ਇੱਕ ਡਿਟੇਲ ਉਹਦੇ ਵਿੱਚ ਬਿਲਿੰਗ ਦੇ ਵਿੱਚ ਆਉਣੀ ਚਾਹੀਦੀ ਹੈ। ਮੈਂ ਕੀ ਦਿੱਤਾ ਅੱਜ? ਮੈਂ ਖਾ ਕੇ ਆਇਆ, 500 ਰੁਪਈਆ ਦਾ ਖਾ ਕੇ ਆਇਆ, ਮੈਂ ਕਾਓ ਸੈਸ ਦੇ ਕੇ ਆਇਆ, ਔਰ ਮੈਂ ਵੀ ਇਹਦਾ ਜ਼ਿੰਮੇਦਾਰ ਆ ਇਹ ਬੰਦੇ ਦੀ ਮੌਤ ਦਾ। ਅਸੀਂ ਕਿਉਂ ਪਾਲੀਏ ਇਹਨਾਂ ਨੂੰ ਜਿਨ੍ਹਾਂ ਨੇ ਭੇਜਣੀਆਂ ਨੇ? ਮੁਰਗਾ ਖਾਂਦੇ ਹੋ, ਮੱਛੀਆਂ ਖਾਂਦੇ ਹੋ, ਸਾਰੇ ਖਾਂਦੇ ਆ ਨਾ, ਕਿੱਥੋਂ ਆਉਂਦੀਆਂ ਨੇ? ਮੈਂ ਮੁਰਗਿਆਂ ਦੀ ਫਾਰਮਿੰਗ ਕਰਦਾ, ਮੈਂ ਬੱਕਰਿਆਂ ਦੀ ਫਾਰਮਿੰਗ ਵੀ ਕਰਦਾ, ਮੇਰੇ ਲੱਖਾਂ ਭਰਾ ਇਸ ਸਮਾਜ ਦੇ ਕਰਦੇ ਹੋਣਗੇ। ਇੱਕ ਹੋਰ ਚੀਜ਼, ਜੋ ਉਪਜੇ ਸੋ ਵਿਣਸ ਹੈ, ਜਿਹੜਾ ਪੈਦਾ ਹੋ ਗਿਆ ਉਹਨੇ ਮਰਨਾ ਹੈ ਨਾ। ਇਹ ਕਾਓ ਦੀ ਮੈਨੂੰ ਫੋਟੋ ਖਿੱਚ ਕੇ ਭੇਜ ਦਿਓ, ਕਿਤੇ ਵੀ ਅਪਲੋਡ ਕਰ ਦਿਓ, ਇਹ ਕੁਦਰਤੀ ਮੌਤ ਕਿਤੇ ਮਰੀ ਪਈ ਹੋਵੇ। ਕਿੱਥੇ ਜਾਂਦੀ ਹੈ, ਕਿੱਥੋਂ ਆਉਂਦੀ ਹੈ ਤੇ ਕਿੱਥੇ ਜਾਂਦੀਆਂ ਇਹ? ਮਰਦਾ ਕੌਣ ਹੈ? ਮਰਦੇ ਸਾਡੇ ਜਵਾਕ ਨੇ। ਕੱਲ ਨੂੰ ਮੈਂ ਵੀ ਮਰ ਸਕਦਾ, ਤੁਸੀਂ ਵੀ ਇਸ ਸਮਾਜ ਦੇ ਵਿੱਚੋਂ ਕੋਈ ਵੀ ਐਸੇ ਹਾਦਸੇ ਦਾ ਸ਼ਿਕਾਰ ਹੋ ਸਕਦਾ।
ਜਿਹੜੇ ਛੱਡ ਰਹੇ ਨੇ, ਕਾਰਵਾਈ ਹੋਣੀ ਚਾਹੀਦੀ ਹੈ ਜੀ।
ਕਾਰਵਾਈ ਨਹੀਂ ਹੋਣੀ ਚਾਹੀਦੀ, ਕਾਰਵਾਈ ਤੁਸੀਂ ਕਰੋ, ਸਮਾਜ ਕਰੇ ਕਾਰਵਾਈ। ਸਾਡੇ 25 ਕਿੱਲੇ ਸੜਕ ਕਣਕ ਦੇ ਮੱਚ ਗਏ ਸੀ ਅੱਜ ਤੋਂ ਘੱਟੋ ਘੱਟ 10-12 ਸਾਲ ਪਹਿਲਾਂ। ਮੇਰੇ ਮਨ ਦੇ ਵਿੱਚ ਇੱਕ ਭਾਵਨਾ ਸੀਗੀ, ਮੈਂ ਆਪਦੇ ਚਾਚਾ ਜੀ ਨੂੰ ਕਿਹਾ, ਚਾਚਾ ਜੀ ਬਹੁਤ ਵੱਡਾ ਨੁਕਸਾਨ ਹੋ ਗਿਆ ਅੰਨ ਦਾ, ਆਪਾਂ ਇੱਕ ਪੁੰਨ ਕਰ ਦਈਏ। ਕਹਿੰਦੇ ਕੀ? ਮੈਂ ਕਿਹਾ ਆਪਾਂ 25 ਕਿੱਲੇ ਹੁਣ ਮੱਕਾ ਜਾਂ ਜਵਾਰ ਬੀਜ ਦਿੰਦੇ ਆ, ਇਹ ਆਪਾਂ ਗਊਸ਼ਾਲਾ ਸੁੱਟ ਦਿਆਂਗੇ। ਪਰ ਉਹ ਮੇਰੀ ਬਹੁਤ ਵੱਡੀ ਗਲਤੀ ਸੀ, ਅੱਜ ਮੈਂ ਮੰਨਦਾ। ਠੀਕ ਹੈ, ਕਿਉਂ ਸੁੱਟਦੇ ਆ ਅਸੀਂ, ਕਿਉਂ ਪਾਲੀਏ ਇਹਨਾਂ ਨੂੰ? ਜਿਆਦਾ ਫਰਕ ਇਹ ਸਾਰੀਆਂ ਗਊਸ਼ਾਲਾ 'ਚ ਤਾੜੋ। ਤੁਹਾਨੂੰ ਹੁਣ ਪਤਾ ਲੱਗ ਗਿਆ ਨਾ ਕੌਣ ਜ਼ਿੰਮੇਦਾਰ ਹੈ, ਤੁਸੀਂ ਵੀ ਜ਼ਿੰਮੇਦਾਰ ਹੋ, ਸਾਰਾ ਇੱਕ ਇੱਕ ਬੰਦਾ ਜ਼ਿੰਮੇਦਾਰ ਹੈ ਜਿਹੜਾ ਇੱਥੇ ਇੰਡੀਆ ਦਾ ਵਸਿੰਦਾ ਹੈਗਾ।
ਕਾਓ ਸੈਸ ਦੇ ਨਾਮ ਤੇ ਜਿਹੜਾ ਪੈਸਾ ਇਕੱਠਾ ਸਰਕਾਰਾਂ ਕਰ ਰਹੀਆਂ, ਤੁਹਾਨੂੰ ਕੀ ਲੱਗਦਾ ਕਿ ਉਹ ਸਿਰਫ ਇੱਕ ਪੈਸਾ ਇਕੱਠਾ ਕਰਨ ਦੀ ਸਕੀਮ?
ਪੈਸਾ ਇਕੱਠਾ ਕਰਨ ਦੀ ਸਕੀਮ ਹੈ, ਹੋਰ ਕੁਝ ਨਹੀਂ। ਕਾਓ ਸੈਸ ਜਿਵੇਂ ਜੀਐਸਟੀ ਸਟੇਟ ਦਾ ਤੇ ਸੈਂਟਰ ਦਾ ਬਿੱਲ ਤੇ ਆਉਂਦਾ ਨਾ, ਸਰਕਾਰ ਪਹਿਲਾਂ ਤਾਂ ਇਹ ਕੰਮ ਕਰੇ, ਕਾਓ ਸੈਸ ਜਿੰਨਾ ਸਾਡੇ ਤੋਂ ਕਲੈਕਟ ਕਰਦੀ ਹੈ, ਉਹ ਇੱਕ ਡਿਟੇਲ ਉਹਦੇ ਵਿੱਚ ਬਿਲਿੰਗ ਦੇ ਵਿੱਚ ਆਉਣੀ ਚਾਹੀਦੀ ਹੈ। ਮੈਂ ਕੀ ਦਿੱਤਾ? ਅੱਜ ਮੈਂ ਖਾ ਕੇ ਆਇਆ, 500 ਰੁਪਈਆ ਦਾ ਖਾ ਕੇ ਆਇਆ, ਮੈਂ ਕਾਓ ਸੈਸ ਦੇ ਕੇ ਆਇਆ ਔਰ ਮੈਂ ਵੀ ਇਹਦਾ ਜ਼ਿੰਮੇਦਾਰ ਆ ਇਹ ਜਵੰਦੇ ਦੀ ਮੌਤ ਦਾ।